ਪਿੱਠ ਵਿੱਚ ਛੁਰਾ ਮਾਰਨ ਵਾਲੀ ਕਹਾਵਤ ਬਹੁਤ ਵਾਰ ਪੜ੍ਹੀ ਤੇ ਸੁਣੀ ਸੀ, ਪਰ ਦੇਖੀ ਕੱਲ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਆਗੂਆਂ ਨੂੰ ਪਿਛਲੀ ਮੀਟਿੰਗ ਦੇ ਵਿੱਚ ਜਿਹੜਾ ਉਹ ਬੇਇੱਜ਼ਤੀ ਕੀਤੀ, ਕੱਲ ਮੀਟਿੰਗ ਦੇ ਬਹਾਨੇ ਬੁਲਾ ਕੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਪਿੱਛੇ ਜਿਹੜੇ ਧਰਨੇ ਲੱਗੇ ਹੋਏ ਸੀ ਉਹ ਧਰਨਿਆਂ ਨੂੰ ਤਹਿਸ ਨਹਿਸ ਕੀਤਾ ਗਿਆ, ਲੰਗਰ ਹਾਲ ਤੋੜ ਦਿੱਤੇ ਗਏ, ਰਹਿਣ ਬਸੇਰੇ ਤੋੜ ਦਿੱਤੇ ਗਏ, ਟਰਾਲੀਆਂ ਚੱਕ ਕੇ ਖੇਤਾਂ ਵਿੱਚ ਸੁੱਟੀ ਗਈਆਂ ਤੇ ਬਹੁਤ ਹੀ ਜਿਹੜੀ ਆ ਉਹ ਉੱਥੇ ਘੜੀਸਿਆ ਗਿਆ ਕਿਸਾਨ ਆਗੂਆਂ ਨੂੰ ਫੜ ਫੜ ਕੇ। ਸੋ ਮੈਂ ਸਮਝਦਾ ਕਿ ਜਿਹੜੀ ਇਹ ਕਾਰਵਾਈ ਜਿੱਥੇ ਮੰਦਭਾਗੀ ਆ, ਉੱਥੇ ਪਿੱਠ ਵਿੱਚ ਛੁਰਾ ਮਾਰਨ ਵਾਲੀ ਕਹਾਵਤ ਕੱਲ ਸੱਚ ਅੱਖਾਂ ਦੇ ਨਾਲ ਦੇਖੀ। ਸ਼ੰਭੂ ਜਿਹੜਾ ਧਰਨਾ ਲੱਗਿਆ ਹੋਇਆ, ਉਹ ਲੱਗਿਆ ਹੋਇਆ ਹਲਕਾ ਘਨੌਰ ਦੇ ਵਿੱਚ ਤੇ ਹਲਕਾ ਘਨੌਰ ਦੇ ਐਮਐਲਏ ਨੇ ਗੁਰਲਾਲ ਘਨੌਰ, ਕਬੱਡੀ ਦੇ ਬੜੇ ਵੱਡੇ ਪਲੇਅਰ ਰਹੇ ਨੇ, ਪਰ ਮੈਂ ਸਮਝਦਾ ਕਿ ਅੱਜ ਗੁਰਲਾਲ ਜੀ ਜਿਹੜਾ ਤੁਸੀਂ ਕਿਸਾਨਾਂ ਦੇ ਨਾਲ ਕੀਤਾ, ਜਿਹੜੇ ਉੱਥੇ ਟਰਾਲੀਆਂ ਚੁੱਕਣ ਲਈ, ਤੰਬੂ ਤੋੜਨ ਲਈ ਟਰੈਕਟਰ ਭੇਜੇ ਗਏ, ਟਰਾਲੀਆਂ ਨੂੰ ਖਿੱਚਣ ਲਈ, ਤੇ ਜਿਹੜੀ ਉੱਥੇ ਕਾਰਵਾਈ ਦਾ ਸਹਿਯੋਗ ਕੀਤਾ ਗਿਆ ਉਹ ਕੀਤਾ ਗਿਆ ਗੁਰਲਾਲ ਘਨੌਰ ਐਮਐਲਏ ਨੇ। ਉਹਨੇ ਆਪਣੇ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਬਣੀਆਂ ਹੋਈਆਂ ਕਈ ਪੰਚਾਇਤਾਂ ਨੂੰ ਡੰਡਾ ਦੇ ਕੇ ਉੱਥੇ ਟਰੈਕਟਰ ਭੇਜੇ ਗਏ, ਬੰਦੇ ਭੇਜੇ ਗਏ, ਸਹਿਯੋਗ ਕੀਤਾ ਗਿਆ ਇਹ ਧਰਨੇ ਨੂੰ ਤਾਰ ਪੀੜ ਕਰਨ ਲਈ। ਸੋ ਮੈਂ ਸਮਝਦਾ ਕਿ ਜਿੱਥੇ ਪੂਰੇ ਪੰਜਾਬ ਦੇ ਵਿੱਚ, ਉੱਥੇ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਹਲਕੇ ਘਨੌਰ ਦੇ ਵਿੱਚ ਕੱਲੇ-ਕੱਲੇ ਕਿਸਾਨ ਦੇ ਮਨ ਦੇ ਵਿੱਚ ਰੋਸ ਜਾਗ ਰਿਹਾ ਕਿ ਐਮਐਲਏ ਤੁਹਾਨੂੰ ਵੋਟਾਂ ਪਾ ਕੇ ਸਾਡੇ ਹੱਕਾਂ ਲਈ ਲੜਨ ਲਈ ਬਣਾਇਆ ਸੀ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਸੀ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ, ਪਰ ਅੱਜ ਕਿਸਾਨ ਆਗੂ ਦੇ ਨਾਲ ਗੱਲ ਤੁਸੀਂ ਮੀਟਿੰਗਾਂ ਕਰਨ ਨੂੰ ਰਾਜੀ ਨਹੀਂ। ਮੀਟਿੰਗਾਂ ਦੇ ਵਿੱਚ ਕਹਿੰਦੇ ਹੋ ਕਿ ਜਾਓ ਕਰ ਲਓ ਜੋ ਹੁੰਦਾ ਤੁਹਾਡੇ ਕੋਲੋਂ ਜੋ ਕਰ ਲਓ, ਤੇ ਤੁਹਾਡੇ ਐਮਐਲਏ ਟਰੈਕਟਰ ਭੇਜ ਰਹੇ ਨੇ ਕਿ ਜਾਓ, ਜਿਹੜਾ ਕੰਮ ਪ੍ਰਸ਼ਾਸਨ ਨੇ ਕਰਨਾ ਸੀ ਉਹ ਐਮਐਲਏ ਕਰ ਰਹੇ ਨੇ ਆਪ। ਤੋ ਮੇਰਾ ਪੰਜਾਬ ਵਾਸੀਆਂ ਨੂੰ ਤੇ ਕਿਸਾਨ ਵੀਰਾਂ ਨੂੰ, ਹਰ ਵਰਗ ਨੂੰ ਬੇਨਤੀ ਹੈ, ਇਹ ਬਦਲਾਅ ਕਿਹੋ ਜਿਹਾ ਬਦਲਾਅ ਹੈ ਕਿ ਜਿਹੜਾ ਸਾਡੇ ਹੱਕਾਂ ਦੀ ਸਾਨੂੰ ਆਵਾਜ਼ ਚੱਕਣ ਵੀ ਨਹੀਂ ਦਿੰਦਾ, ਸਾਨੂੰ ਕੁੱਟਦੇ ਵੀ ਨੇ, ਸਾਨੂੰ ਰੌਲਾ ਵੀ ਨਹੀਂ ਪਾਉਣ ਦਿੰਦੇ, ਸਾਨੂੰ ਰੋਣ ਵੀ ਨਹੀਂ ਦਿੰਦੇ, ਸਾਨੂੰ ਆਪਣੀ ਆਵਾਜ਼ ਵੀ ਨਹੀਂ ਚੱਕਣ ਦਿੰਦੇ। ਇਹੋ ਬਦਲਾਅ ਹੈ ਅਸਲ। ਸੋ ਇਹਨਾਂ ਦਾ ਚਿਹਰਾ ਸਾਹਮਣੇ ਆ ਰਿਹਾ ਕਿਉਂਕਿ ਇਹਨਾਂ ਨੇ ਦਿੱਲੀ ਏਜੰਡਾ ਇੱਥੇ ਲਾਗੂ ਕਰਨਾ ਪੰਜਾਬ ਦੇ ਵਿੱਚ। ਇਹ ਪੰਜਾਬੀ ਨਹੀਂ, ਇਹ ਬਾਨਵੇਂ ਐਮਐਲਏ, ਇਹ ਮੁੱਖ ਮੰਤਰੀ ਚਿਹਰੇ ਪੰਜਾਬੀਆਂ ਦੇ ਨੇ, ਪਰ ਇਹਨਾਂ ਦੀ ਸੋਚ ਤੇ ਇਹਨਾਂ ਦਾ ਏਜੰਡਾ ਜਿਹੜਾ ਉਹ ਪੰਜਾਬੀ ਨਹੀਂ, ਪੰਜਾਬ ਤੇ ਕਿਸਾਨਾਂ ਦੇ ਖਿਲਾਫ ਹੈ। ਮੰਦਭਾਗੀ ਕਾਰਵਾਈ ਹੈ ਤੇ ਐਮਐਲਏ ਸਾਹਿਬ ਨੂੰ ਵੀ, ਗੁਰਲਾਲ ਘਨੌਰ ਨੂੰ ਲੱਖ ਲੱਖ ਲਾਹਨਤ। ਅਸੀਂ ਤੁਹਾਡੀ ਕਬੱਡੀ ਦੇ ਪਲੇਅਰ ਕਰਕੇ ਤੁਹਾਡੀ ਇੱਜ਼ਤ ਕਰਦੇ ਸੀ, ਪਰ ਜਿਵੇਂ ਤੁਸੀਂ ਉੱਥੇ ਕਿਸਾਨਾਂ ਨੂੰ, ਕਿਸਾਨਾਂ ਦੇ ਸਾਧਨਾਂ ਨੂੰ ਤੋੜਨ ਲਈ ਤੁਸੀਂ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਟਰੈਕਟਰ ਭੇਜ ਕੇ ਇਹ ਕਾਰਵਾਈਆਂ ਨਾਲ ਕਰਾਈਆਂ, ਉਹਦੇ ਲਈ ਤੁਹਾਨੂੰ ਹਮੇਸ਼ਾ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਊਗਾ ਤੇ ਪਿੰਡਾਂ ਦੇ ਵਿੱਚ ਇਹਦਾ ਰੋਸ ਵੀ ਝੱਲਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।